ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇੱਕ ਨੌਜਵਾਨ ਦੀ ਭੇਤਭਰੀ ਹਾਲਾਤਾਂ 'ਚ ਮੌਤ ਹੋ ਗਈ ਹੈ। ਇਸ ਦੌਰਾਨ ਇੱਕ ਕਾਰ 'ਚ ਉਸ ਦੀ ਲਾਸ਼ ਮਿਲਣ ਦੇ ਨਾਲ ਇਲਾਕੇ 'ਚ ਸਨਸਨੀ ਫੈਲ ਗਈ। ਮ੍ਰਿਤਕ ਦੀ ਪਛਾਣ ਦੱਸ ਦਈਏ 19 ਸਾਲਾ ਗੁਰਕੀਰਤ ਸਿੰਘ ਵਜੋਂ ਹੋਈ ਹੈ। ਸਥਾਨਕ ਲੋਕਾਂ ਦੇ ਮੁਤਾਬਕ ਉਕਤ ਕਾਰ ਦੁਪਹਿਰ 12 ਵਜੇ ਤੋਂ ਲਗਾਤਾਰ ਇੱਕੋ ਹੀ ਥਾਂ ਤੇ ਖੜੀ ਸੀ। ਜਦ ਦੇਰ ਸ਼ਾਮ ਤੱਕ ਕਾਰ ਦੇ ਵਿੱਚ ਹਲਚਲ ਨਹੀਂ ਦੇਖੀ ਗਈ ਤਾਂ ਪਿੰਡ ਵਾਸੀਆਂ ਨੇ ਪੁਲਿਸ ਨੂੰ ਇਸ ਸੰਬੰਧ ਦੇ ਵਿੱਚ ਸੂਚਿਤ ਕੀਤਾ। ਇਸ ਦੌਰਾਨ ਪੁਲਿਸ ਮੌਕੇ ਤੇ ਪਹੁੰਚੀ ਅਤੇ ਨੌਜਵਾਨ ਨੂੰ ਤੁਰੰਤ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੱਸ ਦਈਏ ਕਿ ਪੋਸਟਮਾਰਟਮ ਦੇ ਲਈ ਲਾਸ਼ ਨੂੰ kapurthala ਮੋਰਚਰੀ ਭੇਜ ਦਿੱਤਾ ਗਿਆ। ਨਡਾਲਾ ਚੌਂਕੀ ਇੰਚਾਰਜ ਦੇ ਮੁਤਾਬਿਕ ਮੌਤ ਦੇ ਅਸਲ ਕਾਰਨ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਹਮਣੇ ਆਉਣਗੇ। ਫਿਲਹਾਲ ਮਾਮਲਾ ਭੇਤ ਭਰਿਆ ਹੀ ਜਾਪ ਰਿਹਾ ਅਤੇ ਕੋਈ ਸਾਫ਼ ਕਾਰਨ ਸਾਹਮਣੇ ਨਹੀਂ ਆਇਆ। ਇਸ ਸੰਬੰਧੀ ਪਿੰਡ ਲੱਖਨ ਕੇ ਭੱਡਾ ਦੇ ਵਿੱਚ ਪੰਚਾਇਤ ਮੈਂਬਰ ਨੇ ਦੱਸਿਆ ਕਿ ਕਾਰ ਸ਼ਮਸ਼ਾਨ ਘਾਟ ਦੇ ਕੋਲ ਕਈ ਘੰਟਿਆਂ ਤੱਕ ਖੜੀ ਰਹੀ, ਜਿਸ ਕਾਰਨ ਉਹਨਾਂ ਨੇ ਜਾ ਕੇ ਜਾਂਚ ਕੀਤੀ। ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਵਾਨ ਪੁੱਤ ਦੇ ਮੌਤ ਦੀ ਖਬਰ ਸੁਣਦਿਆਂ ਹੀ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਦੱਸ ਦਈਏ ਕਿ ਉਹਨਾਂ ਦਾ ਰੋ ਰੋ ਬੁਰਾ ਹਾਲ ਹੋ ਰਿਹਾ। ਹਾਲਾਂਕਿ ਨੌਜਵਾਨ ਦੀ ਮੌਤ ਦਾ ਕਾਰਨ ਕੀ ਸੀ ਅਤੇ ਕਿਸ ਵਜ੍ਹਾ ਦੇ ਕਾਰਨ ਉਸ ਦੀ ਮੌਤ ਹੋਈ ਹੈ, ਇਹ ਹਜੇ ਜਾਂਚ ਦਾ ਵਿਸ਼ਾ ਹੈ, ਜਿਸ ਦੇ ਸੰਬੰਧ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਸਾਨੂੰ ਤਕਰੀਬਨ 6 ਵਜੇ ਪਤਾ ਲੱਗਾ ਕਿ ਇੱਕ ਕਾਰ ਸਵੇਰ ਦੀ 11-12 ਵਜੇ ਦੀ ਇੱਧਰ ਸਾਡੀ ਮੜੀਆਂ ਦੇ ਬਾਹਰ ਖੜੀ ਆ ਤੇ ਉਹ ਪਿੰਡ ਦੇ ਆਉਣ ਜਾਂਦੇ ਲੋਕਾਂ ਨੇ ਦੇਖਦੇ ਰਹੇ ਉਹਨੂੰ, ਬਟ ਕਿਸੇ ਨੇ ਵੀ ਇਤਲਾਹ ਨਹੀਂ ਕੀਤੀ, ਨਾ ਪੁਲਿਸ ਨੂੰ ਨਾ ਹਸਪਤਾਲ ਨੂੰ। ਇੱਕ ਮਿੰਟ। ਤੇ ਜਦੋਂ ਸਾਨੂੰ ਮੈਂਬਰ ਪੰਚਾਇਤ ਦੇ ਤੌਰ ਤੇ ਦੱਸਿਆ ਤੇ ਫਿਰ ਅਸੀਂ ਆ ਕੇ ਉਹਦੀਆਂ ਮੁੰਡੇ ਦੀਆਂ ਫੋਟੋਆਂ ਖਿੱਚੀਆਂ, ਪੁਲਿਸ ਨੂੰ ਭੇਜੀਆਂ, ਆਲੇ ਦੁਆਲੇ ਕਾਫੀ ਲੋਕਾਂ ਨੂੰ ਦੱਸਿਆ ਵੀ ਉਹਦਾ ਪਤਾ ਲਾਇਆ ਕਿ ਉਹਦਾ ਜਿਹੜਾ ਉਹਦਾ ਫੋਨ ਸੀਗਾ ਉਹ ਲੌਕਡ ਸੀਗਾ। ਉਹਦੇ ਫੋਨ ਤੋਂ ਇੱਕ ਮੈਸੇਜ ਤੋਂ ਉਹਦਾ ਨੰਬਰ ਲਾਇਆ, ਉਹ ਉਹਦੇ ਜੀਜੇ ਨੂੰ ਉੱਥੇ ਜਲੰਧਰ ਮਿਲਿਆ। ਫਿਰ ਉਸ ਦਾ ਪਤਾ ਲੱਗਾ ਕਿ ਉਹਦਾ ਪਿੰਡ ਸੈਦਪੁਰ ਆ। ਫਿਰ ਉਹਦੇ ਰਿਸ਼ਤੇਦਾਰ ਆਏ, ਉਹਦੇ ਪਰਿਵਾਰ ਦੇ ਮੈਂਬਰ ਆਏ, ਉਹ ਉਹਦੀ ਡੈੱਡ ਬੋਡੀ ਲੈ ਕੇ ਚਲੇ ਗਏ।
ਕਿੰਨੇ ਕੁ ਵਜੇ ਦੀ ਜਿਹੜੀ ਗੱਡੀ ਖੜੀ ਹੈ?
ਇਹ ਗੱਡੀ ਤਕਰੀਬਨ 11-12 ਵਜੇ ਦੀ ਖੜੀ ਆ ਤੇ ਇਹ ਹੁਣ ਦੇਖੋ ਵੀ ਹੁਣ 7-8 ਵੱਜ ਗਏ ਤੇ ਹੁਣ ਜਾ ਕੇ ਉਹਦੇ ਪਰਿਵਾਰ ਦੇ ਮੈਂਬਰ ਆਏ 7 ਵਜੇ ਤੇ ਉਹ ਡੈੱਡ ਬੋਡੀ ਲੈ ਕੇ, ਨਾਲ ਪੁਲਿਸ ਨੂੰ ਇਨਫੋਰਮ ਕੀਤਾ ਸੀ, ਪੁਲਿਸ ਵਾਲੇ ਵੀ 7 ਵਜੇ ਆਏ ਆ। ਉਹ ਸਾਰੀ ਉਹਦੀ ਸ਼ਨਾਖਤ ਵਗੈਰਾ ਕਰਕੇ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਨੂੰ ਲੈ ਗਏ ਨੇ।
7, 7:30। ਕੀ ਮਾਮਲਾ ਕੀ ਲੱਗਦਾ ਤੁਹਾਨੂੰ?
ਮਾਮਲਾ ਇਹ ਹੈ ਕਿ ਸ਼ੱਕੀ ਜਿਹਾ ਮਾਮਲਾ, ਕਿਉਂਕਿ ਜਿਵੇਂ ਉਹਦੇ ਮੂੰਹ ਚੋਂ ਹੁਣ ਇੱਕਦਮ ਖੂਨ ਵਗਿਆ, ਉਹ ਪਿੱਛੇ ਨੂੰ ਡਿੱਗਾ ਹੋਇਆ ਸੀ, ਉਹਦੇ ਵਾਲ ਖਿਲਰੇ ਹੋਏ ਸੀਗੇ, ਮਤਲਬ ਕੋਈ ਨਸ਼ੇ ਦੀ ਹਾਲਤ 'ਚ, ਫਿਰ ਉਹਦੇ ਮੂੰਹ ਚੋਂ ਬਲੀਡਿੰਗ ਵੀ ਹੋਈ ਆ।